virsa singh valtoha ਦੇ ਵੱਲੋਂ ਮਾਫੀ ਪੱਤਰ ਦਿੱਤਾ ਗਿਆ ਹੈ। ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ ਔਰ ਉੱਥੇ ਜਾ ਕੇ ਮਾਫੀ ਪੱਤਰ ਦਿੱਤਾ ਗਿਆ। ਉਸ ਦੇ ਵਿੱਚ ਆਪਣੀ ਬਹਾਲੀ ਨੂੰ ਲੈ ਕੇ ਚਰਚਾ ਜ਼ਰੂਰ ਕੀਤੀ ਹੈ। ਉਹਨਾਂ ਨੇ ਇਹ ਗੱਲ ਆਖੀ ਹੈ ਜਾਂ ਇਹ ਗੱਲ ਲਿਖੀ ਹੈ ਕਿ ਉਹ ਮੁੱਢੋਂ ਅਕਾਲੀ ਨੇ, ਉਹਨਾਂ ਦੀ ਰੂਹ ਅਕਾਲੀ ਹੈ ਔਰ ਜੋ ਫੈਸਲਾ ਦੋ ਦਸੰਬਰ ਨੂੰ ਸੁਣਾਇਆ ਗਿਆ ਸੀ ਉਸ ਨੂੰ ਖਾਰਜ ਕਰਨ ਦੀ ਅਪੀਲ ਕੀਤੀ ਹੈ। ਪਰ virsa singh valtoha ਜਿਹੜੇ ਨੇ ਉਹਨਾਂ ਨੇ ਆਪ ਅਸਤੀਫਾ ਦਿੱਤਾ ਸੀ, ਇਹ ਵੀ ਜ਼ਰੂਰ ਉਸ ਵੇਲੇ ਤਾਂ ਗੱਜ ਵੱਜ ਕੇ ਪ੍ਰਚਾਰਿਆ ਉਹਨਾਂ ਨੇ, ਪਰ ਹੁਣ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਡਿਉਢੀ ਪਹੁੰਚੇ ਤੇ ਉੱਥੇ ਜਾ ਕੇ ਇਹ ਅਪੀਲ ਕੀਤੀ। ਹੁਣ ਵੱਡਾ ਸਵਾਲ ਇਹ ਹੈ ਕਿ ਕੀ virsa singh valtoha ਨੂੰ ਵਾਪਸ ਪਾਰਟੀ ਦੇ ਵਿੱਚ ਲੈ ਲਿਆ ਜਾਵੇਗਾ? virsa singh valtoha ਨੇ ਬੜੇ ਗੰਭੀਰ ਇਲਜ਼ਾਮ ਲਾਏ ਸੀ ਔਰ virsa singh valtoha ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲੱਗੇ ਸੀ। ਗਿਆਨੀ ਰਘਬੀਰ ਸਿੰਘ ਉਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਔਰ giani harpreet singh ਦਮਦਮਾ ਸਾਹਿਬ ਦੇ ਜਥੇਦਾਰ ਸੀਗੇ। ਉਹਨਾਂ ਦੇ ਵੱਲੋਂ ਤਿੱਖੀ ਇਲਜ਼ਾਮ ਤਰਾਸ਼ੀ ਜਿਹੜੀ ਆ ਉਹ ਕੀਤੀ ਗਈ ਸੀ virsa singh valtoha ਦੇ ਉੱਤੇ। ਇੱਥੋਂ ਤੱਕ ਕਿ ਥ੍ਰੈਟਸ ਦੇਣ ਦੇ ਇਲਜ਼ਾਮ ਲੱਗੇ ਸੀ, ਇੱਥੋਂ ਤੱਕ ਗਾਲਾਂ ਕੱਢਣ ਦੇ ਇਲਜ਼ਾਮ ਲੱਗੇ ਸੀ, ਪਰਿਵਾਰਕ ਜੀਆਂ ਬਾਰੇ ਗਲਤ ਟਿੱਪਣੀਆਂ ਕਰਨ ਦੇ ਇਲਜ਼ਾਮ ਲੱਗੇ ਸੀ, ਜਥੇਦਾਰਾਂ ਦੀਆਂ ਕੁੜੀਆਂ ਬਾਰੇ, ਬੱਚਿਆਂ ਬਾਰੇ ਗਲਤ ਟਿੱਪਣੀਆਂ ਕਰਨ ਦੇ ਇਲਜ਼ਾਮ virsa singh valtoha ਦੇ ਉੱਤੇ ਲੱਗੇ ਸੀ। ਪਰ ਸਵਾਲ ਇਹੀ ਕਿ ਉਸ ਚੀਜ਼ ਦਾ ਕੋਈ ਸਬੂਤ ਪੇਸ਼ ਨਹੀਂ ਕੀਤਾ ਗਿਆ। virsa singh valtoha ਨੇ ਉਹ ਗੱਲਾਂ ਕਹੀਆਂ ਕਿ ਨਹੀਂ ਕਹੀਆਂ, ਉਹ ਅਜੇ ਵੀ ਇੱਕ ਸਵਾਲੀਆ ਚਿੰਨ੍ਹ ਤੋਂ ਪਹਿਲਾਂ ਗੱਲ ਆ ਜਾਂਦੀ ਹੈ, ਮਤਲਬ ਕਿ ਅੰਤ ਦੇ ਵਿੱਚ ਸਵਾਲੀਆ ਚਿੰਨ੍ਹ ਜਾ ਕੇ ਲੱਗ ਜਾਂਦਾ ਹੈ ਕਿ ਕੀ virsa singh valtoha ਨੇ ਇਹ ਕਿਹਾ ਕਿ ਨਹੀਂ ਕਿਹਾ। ਸ਼ਾਇਦ ਇਹੀ ਇੱਕ ਕਾਰਨ ਹੈ ਕਿ virsa singh valtoha ਨੂੰ ਸਿੱਧੇ ਤੌਰ ਦੇ ਉੱਤੇ ਕਸੂਰਵਾਰ ਨਹੀਂ ਕਿਹਾ ਜਾ ਸਕਦਾ ਜਾਂ virsa singh valtoha ਨੂੰ ਸਿੱਧੇ ਤੌਰ ਦੇ ਉੱਤੇ ਇਸ ਮਸਲੇ ਸੰਬੰਧੀ ਨਹੀਂ ਤਾੜਿਆ ਜਾ ਸਕਦਾ। ਪਰ ਇੱਕ ਪੱਧਰ ਤੇ ਆ ਕੇ ਇਹ ਵੀ ਵਿਚਾਰਿਆ ਜਾਂਦਾ ਕਿ ਜਥੇਦਾਰ ਸਾਹਿਬਾਨ ਨੇ ਬੋਲਿਆ ਤੇ ਜੇ ਜਥੇਦਾਰ ਸਾਹਿਬਾਨ ਨੇ ਬੋਲਿਆ ਤੇ ਇਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਵਜ਼ਨ ਤਾਂ ਕੁਝ ਹੋਵੇਗਾ। ਹੁਣ ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਇੱਕੋ ਤੱਕੜੀ ਦੇ ਉੱਤੇ ਪਈਆਂ, ਹੁਣ ਕਿੱਧਰ ਵੱਲ ਦਾ ਪੱਲਾ ਜਿਹੜਾ ਉਹ ਭਾਰਾ ਆ, ਇਹ ਸਵਾਲ ਖੜਾ ਹੁੰਦਾ। virsa singh valtoha ਜੇ ਪਾਰਟੀ 'ਚ ਵਾਪਸ ਆਉਂਦੇ ਆ, ਹੁਣ ਵੱਧ ਤੌਰ ਤੇ ਜਿਹੜਾ ਪੰਥ ਹੈ ਉਹ ਕਿੱਧਰ ਵੱਲ ਨੂੰ ਹੁਣ ਝੁਕਾ ਰੱਖੇਗਾ, ਇਹ ਵੇਖਣ ਦੀ ਗੱਲ ਹੈ। ਪਰ ਇਸ ਮਸਲੇ ਨੂੰ ਇੱਕ ਸਾਜ਼ਿਸ਼ ਦੇ ਤੌਰ ਤੇ ਵੀ ਵੇਖਿਆ ਜਾ ਰਿਹਾ। ਸਾਜ਼ਿਸ਼ ਤਾਂ ਕਿਹਾ ਜਾ ਰਿਹਾ ਕਿਉਂਕਿ ਜਦੋਂ ਇਹ ਹੁਕਮਨਾਮਾ ਸੁਣਾਇਆ ਗਿਆ ਸੀ, ਦਸ ਸਾਲ ਪਾਰਟੀ ਤੋਂ ਬਾਹਰ ਰਹਿਣ ਦਾ ਹੁਕਮ ਸੁਣਾਇਆ ਗਿਆ ਸੀ ਔਰ ਉਸ ਤੋਂ ਬਾਅਦ ਅਸਤੀਫਾ ਦੇ ਦਿੱਤਾ ਜਾਂਦਾ ਹੈ। ਹੁਣ ਕੀ ਉਸ ਹੁਕਮਨਾਮੇ ਨੂੰ ਰੱਦ ਕਰਨ ਵਾਸਤੇ ਹੀ virsa singh valtoha ਜਿਹੜੇ ਹੁਣ ਅੱਗੇ ਆਏ ਨੇ, ਔਰ ਵੱਡੀ ਗੱਲ ਇਹ ਕਿ ਉਸ ਹੁਕਮਨਾਮੇ ਨੂੰ ਰੱਦ ਕਰਨ ਵਾਸਤੇ ਹੀ ਕੀ ਜਥੇਦਾਰ ਬਦਲੇ ਗਏ ਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਹੋਣ ਲੱਗ ਗਿਆ। ਇਹ ਵੀ ਇੱਕ ਸਪੈਕਟਰਮ ਨਜ਼ਰ ਆਉਣ ਲੱਗ ਗਿਆ। ਸਿੰਘ ਸਾਹਿਬ ਨੂੰ ਬਦਲ ਦਿੱਤਾ ਗਿਆ, ਗਿਆਨੀ ਰਘਬੀਰ ਸਿੰਘ ਨੂੰ ਬਦਲ ਦਿੱਤਾ ਗਿਆ, ਗਿਆਨੀ ਸੁਲਤਾਨ ਸਿੰਘ ਨੂੰ ਬਦਲ ਦਿੱਤਾ ਗਿਆ, giani harpreet singh ਨੂੰ ਬਦਲ ਦਿੱਤਾ ਗਿਆ। ਮਸਲਨ ਜਿਹੜੇ ਸਿੰਘ ਸਾਹਿਬਾਨ ਦੋ ਦਸੰਬਰ ਵਾਲੇ ਫੈਸਲੇ ਦੇ ਵਿੱਚ ਮੌਜੂਦ ਸੀ ਉਹਨਾਂ ਨੂੰ ਬਦਲ ਦਿੱਤਾ ਗਿਆ। ਉਹਨਾਂ ਦੀ ਥਾਂ ਦੇ ਉੱਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਆ ਗਏ, ਗਿਆਨੀ ਟੇਕ ਸਿੰਘ ਧਨੌਲਾ ਆ ਗਏ ਔਰ ਉਹਨਾਂ ਨੂੰ ਚਾਰਜ ਸੌਂਪ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਕੀ ਇਹ ਫੇਰ ਬਦਲ ਕੀ ਇਸੇ ਵਾਸਤੇ ਹੋਇਆ ਕਿ ਦੋ ਦਸੰਬਰ ਦੇ ਫੈਸਲੇ ਹੌਲੀ-ਹੌਲੀ ਕਰਕੇ ਖਾਰਜ ਕਰਨੇ ਹੈ? ਹੁਣ virsa singh valtoha, ਫਿਰ ਹੌਲੀ-ਹੌਲੀ ਫਖਰੇ ਕੌਮ ਦਾ ਖਿਤਾਬ ਔਰ ਉਸ ਤੋਂ ਬਾਅਦ ਹੌਲੀ ਹੌਲੀ ਜੋ sukhbir singh badal ਜਾਂ ਪੰਜ ਮੈਂਬਰੀ ਕਮੇਟੀ ਜੋ ਕੰਮ ਕਰ ਰਹੀ ਹੈ, ਉਸ ਨੂੰ ਵੀ ਕੀ ਹੌਲੀ ਹੌਲੀ ਰੱਦ ਕਰ ਦਿੱਤਾ ਜਾਵੇਗਾ? ਕੀ ਇਹ ਇੱਕ ਪਲਾਨ ਦਾ ਹਿੱਸਾ ਹੈ? ਕੀ ਇਸੇ ਪਲਾਨ ਦੇ ਤਹਿਤ ਗਿਆਨੀ ਰਘਬੀਰ ਸਿੰਘ ਤੇ giani harpreet singh ਤੇ ਗਿਆਨੀ ਸੁਲਤਾਨ ਸਿੰਘ ਨੂੰ ਬਾਹਰ ਦਾ ਰਾਹ ਦਿਖਾਇਆ ਗਿਆ? ਇਹ ਸਾਰੇ ਸਵਾਲ ਲਗਾਤਾਰ ਪ੍ਰਵੇਲ ਕਰ ਰਹੇ ਔਰ ਜਿਸ ਤਰ੍ਹਾਂ virsa singh valtoha ਅੱਗੇ ਆਏ ਨੇ, ਉਸ ਤੋਂ ਬਾਅਦ ਇਹ ਸਵਾਲ ਦੁਬਾਰਾ ਤੀਵਰਤਾ ਦੇ ਨਾਲ ਉੱਠਣ ਲੱਗ ਗਏ ਹੈ ਕਿ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਆਉਣਾ, ਗਿਆਨੀ ਟੇਕ ਸਿੰਘ ਧਨੌਲਾ ਦਾ ਆਉਣਾ, ਇਹ ਇੱਕ ਪਲੈਨਡ ਪ੍ਰੋਸੈਸ ਹੈ? ਹੁਣ ਇਹ ਹੈ ਕਿ ਨਹੀਂ, ਇਹ ਵਕਤ ਤੇ ਮੁਨਹਸਰ ਹੈ, ਹੌਲੀ ਹੌਲੀ ਕਰਕੇ ਬਹੁਤ ਕੁਝ ਸਾਹਮਣੇ ਆ ਸਕਦਾ ਹੈ। ਪਰ virsa singh valtoha ਨੂੰ ਕੀ ਮਾਫੀ ਦਿੱਤੀ ਜਾਂਦੀ ਹੈ? ਕਿਉਂਕਿ ਮਾਫੀਆਂ ਦਾ ਦੌਰ ਚੱਲਦਾ ਪਿਆ। ਇਸ ਤੋਂ ਪਹਿਲਾਂ ਵੀ ਇੱਕ ਸਾਬਕਾ ਜਥੇਦਾਰ ਨੂੰ ਮਾਫੀ, ਕਥਿਤ ਮਾਫੀ ਦੇ ਦਿੱਤੀ ਗਈ। ਉਹਨਾਂ ਤੋਂ ਇਲਾਵਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਮਾਫੀ ਦੇ ਦਿੱਤੀ ਗਈ। ਹੁਣ ਸਵਾਲ ਇਹ ਹੈ ਇਹਦੇ ਵਿੱਚ ਕਿ ਕੀ virsa singh valtoha ਨੂੰ ਵੀ ਮਾਫੀ ਦੇ ਦਿੱਤੀ ਜਾਵੇਗੀ ਔਰ ਅੱਗੇ ਬਾਕੀ ਪ੍ਰੋਟੋਕਾਲ ਨਿਭਾਏ ਜਾਣਗੇ ਜਾਂ ਕੀ ਕੁਝ ਹੋਵੇਗਾ, ਉਹ ਵਕਤ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।